ਆ ਖੜੀ ਹੈ ਨਾ, ਆ ਖੜੀ, ਕਿੰਨੀ ਘੈਂਟ ਹੈ। ਪ੍ਰਸ਼ਾਦ ਲੈਣਾ, ਦਿਨ ਅੱਜ ਮੰਗਲਵਾਰ। ਆ ਗੱਭਰੂ ਨਾ ਗਿਆ। ਹਾਂਜੀ ਦੋਸਤੋ, ਦਿਨ ਅੱਜ ਮੰਗਲਵਾਰ ਤੇ ਮੰਗਲਵਾਰ ਨੂੰ ਆਪਣੇ ਪਿੰਡ ਦੇ ਵਿੱਚ ਸੰਤਾਂ ਦਾ ਡੇਰਾ, ਡੇਰਾ ਬਾਬਾ ਨਾਗਾ ਜੀ, ਉੱਥੇ ਭਾਈ ਪਤਾਸਿਆਂ ਦਾ ਪ੍ਰਸ਼ਾਦ ਚੜ੍ਹਦਾ ਤੇ ਮੰਨੀ ਦੇ ਰੂਪ ਵਿੱਚ ਬੁੜੀਆਂ ਘਰੇ ਪਕਾ ਕੇ ਲੈ ਕੇ ਆਉਂਦੀਆਂ, ਉਹਦਾ ਪ੍ਰਸ਼ਾਦ ਚੜ੍ਹਦਾ ਹੈਗਾ। ਤੇ ਆਪਾਂ ਜਾਂਦੇ ਹਾਂ ਦਰਸ਼ਨ ਮੇਲੇ ਕਰਨ। ਥੋੜ੍ਹੀ ਜਿਹੀ ਦਵਾਈ ਲਿਆਉਣੀ, ਆਵਾਜ਼ ਬਦਲੀ ਪਈ ਹੈ ਨਾ, ਤਾਂ ਖੰਘ ਹੋ ਗਈ। ਕਿਹੜੀ? ਕੁੱਤਾ ਕੁੱਤਾ ਖੰਘ ਹੋ ਕੁੱਤਾ ਖੰਘ ਹੋ ਰਹੀ ਹੈ। ਉਹ ਦਵਾਈ ਲਿਆਉਣੇ ਹੈਗੇ, ਕਈ ਦਿਨ ਹੋ ਗਏ। ਤੇ ਬਣੇ ਰਹੋ। ਚੱਲ ਗਏ ਬਾਈ ਓਏ, ਹੁਣ ਨਾਲ ਲੈ ਕੇ ਨਾ ਹੈ। ਇਹ ਭਾਈ ਨਾ ਕਿਹਾ। ਤੇ ਟਾਈਮ ਹੋ ਗਿਆ ਸ਼ਾਮ ਦਾ ਪੂਰਾ ਸੱਤ। ਤਾਂ ਸਾਰੇ ਦੋਸਤਾਂ ਨੂੰ ਗੁੱਡ ਈਵਨਿੰਗ ਕਹਿੰਦੇ ਆ, ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੇ ਆ ਸ਼ਾਮ ਦੀ, ਦਿਨ ਮੰਗਲਵਾਰ। ਤਾਂ ਫਿਰ ਬਣੇ ਰਹੋ। ਬਾਏ। ਆ ਗੱਭਰੂ ਨਾ ਗਿਆ, ਲੀੜੇ ਪਾ ਲਾ ਪਹਾਈ। ਇੱਧਰ ਭਾਈ ਸਰਕਾਰੀ ਸਕੂਲ ਆ, ਪਿੰਡ ਝੋਲ ਰੋਹੀ ਦਾ ਸਰਕਾਰੀ ਸਕੂਲ ਆ। ਇੱਧਰ ਗਰਾਊਂਡ ਆ, ਪਲੇ ਗਰਾਊਂਡ ਆ ਜਵਾਕਾਂ ਦਾ। ਇਹ ਥਰਾਜ ਵਾਲਾ ਅੱਡਾ ਭਾਈ ਝੋਲੜਾ ਦਾ, ਇੱਥੇ ਰੌਣਕ ਲੱਗੀ ਰਹਿੰਦੀ ਹੈ। ਦਿਖਾਉਣੇ ਤੈਨੂੰ ਆ, ਦੁਕਾਨ ਤੇ ਜਾਂਦੇ ਆਪਾਂ। ਬਾਬੇ ਦਾ ਪ੍ਰਸ਼ਾਦ ਲੈਣਾ, ਦਿਨ ਅੱਜ ਮੰਗਲਵਾਰ। ਇਹ ਥਰਾਜ ਵਾਲਾ ਅੱਡਾ, ਇੱਥੇ ਭਾਈ ਰੌਣਕ ਲੱਗੀ ਰਹਿੰਦੀ ਹੈਗੀ ਚੌਵੀ ਘੰਟੇ, ਸ਼ਾਮ ਸਵੇਰੇ ਜ਼ਿਆਦਾ ਲੱਗਦੀ ਹੈ ਖਰਾ।
ਪੰਜ ਖੱਟਾ ਮਿੱਠਾ ਲੈ ਦੇ ਪੰਜ ਪਹਿਲਾਂ।
ਇੱਥੋਂ ਲੈਣੇ ਆਪਾਂ ਸੇਠ ਤੋਂ ਭਾਈ ਪ੍ਰਸ਼ਾਦ।
ਹਾਂ, ਅੱਠ ਪੈਕਟ ਪੂਜਾ ਦੋ।
ਹੋ ਇੱਕ ਸੁਪਰ ਬਾਈਕ ਖੜੀ ਹੈ ਭਾਈ, ਇਹ ਆ ਖੜੀ ਹੈ ਨਾ, ਆ ਖੜੀ, ਕਿੰਨੀ ਘੈਂਟ ਹੈ।
ਇੱਕ ਲੀਟਰ ਆਈ।
ਆ ਭਾਈ ਸਾਡਾ ਸੇਵਾਦਾਰ ਆਉਂਦਾ ਰੇੜੀ ਲਈ। ਓਏ ਹਾਏ, ਓਏ ਹਾਏ, ਆ ਲੀਲੇ ਦੀ ਬਣਾਉ ਮੈਂ।
ਹਾਏ, ਆਪਾਂ ਜਾਂਦੇ ਭਾਈ ਉਹਦੇ ਕੋਲ ਦਵਾਈ ਲੈਣਾ। ਟੈਂ ਟੈਂ ਟੈਂ। ਗਾਧੇ ਕੀ ਝੋਲਾ ਜਿਹਾ ਚੱਕੀ ਆਉਂਦਾ ਓਏ। ਆ ਗਿਆ ਮੈਡੀਕਲ, ਆਪਾਂ ਇਹਦੇ ਕੋਲ ਰੋਕਦੇ ਹਾਂ। ਸ਼ਾਮ ਹੋ ਗਈ, ਸ਼ਾਮ ਦੇ ਕਿੰਨੇ ਵੱਜ ਗਏ ਹੋਣਗੇ? ਸਾਢੇ ਸੱਤ ਆ ਨਾ।
ਕਹੋ ਨਾਨਕ ਭਉ ਸੋਇਆ,
ਤੇ ਆਪਾਂ ਉੱਥੋਂ ਭਾਈ ਦਵਾਈ ਲੈ ਕੇ ਆ ਕੇ ਤੇ ਇੱਧਰ ਮੈਂ ਕਿਹਾ ਚੱਲ
ਸਰਬ ਬ੍ਰਹਮ ਕੋ ਪਾਇਆ।
ਬਾਬਾ ਜੀ ਦੇ ਡੇਰੇ ਜਾ ਰਹੇ ਹਾਂ।
ਸੰਤਾਪ ਸੋਇ ਸੋਇ ਸਭੇ ਮਾਹੇ, ਪੰਚ ਸਾਜਨ ਕਰੇ ਚਰਚ, ਗੁਰੂ ਗੋਬਿੰਦ
ਇੱਧਰ ਭਾਈ ਪੀਰਖਾਨਾ ਵੀ ਹੈ ਪਿੰਡ ਦਾ। ਪੀਰਖਾਨੇ ਦੋ ਆ ਖਰ ਪਿੰਡ ਦੇ, ਇੱਕ ਆਹ ਪੀਰਖਾਨਾ ਹੈ, ਇੱਕ ਉਹ ਆ ਸਾਹਮਣੇ ਉਹ ਮੈੜੀ ਦੇ ਨਾਲ।
ਗੁਰੂ ਗ੍ਰੰਥ ਨਾਨਕ ਗੁਰ ਬਿਲਾਵਲੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਦਰਸ਼ਨ ਕਰਿਓ, ਸੰਤ ਸੰਤੋਖ ਮੰਗਾਇਓ, ਅੰਮ੍ਰਿਤ ਨਾਮ ਕਾ ਠੇਕਾ ਕਰਿਓ, ਜਿਸਾ ਕਬੋ ਉਚਾਰੋ, ਏਕੋ ਥਾਣੀ ਤਿਸਕਾ ਤੋੜ ਅਧਾਰੋ, ਇਹ ਵਸਤੂ ਕਬੋ ਨ ਜਾਏ, ਜਿਸਨੂੰ ਸਤਿਗੁਰ ਖਾਣਾ।
ਅੱਜ ਕੰਧ ਦਾ ਕੀ ਕੀਤਾ ਹੋਵੇ, ਮਿਸਤਰੀ ਲੱਗ ਰਿਹਾ, ਰੌਣਕ ਪੂਰੀ ਹੈਗੀ।
ਤੇਰਾ
ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ ਭਾਈ। ਕੰਧ ਪੂਰੀ ਕੱਢਤੀ, ਆਪਾਂ ਟੇਕਦੇ ਇੱਥੇ ਮੱਥਾ। ਡੇਰਾ ਬਾਬਾ ਨਾਗਾ ਜੀ ਭਾਈ ਸ਼ਾਮ ਦੇ ਸਾਢੇ ਕੁ ਸੱਤ ਵੱਜ ਗਏ ਨੇ। ਦਿਨ ਅੱਜ ਮੰਗਲਵਾਰ ਆ ਤੇ ਮੰਗਲਵਾਰ ਨੂੰ ਇੱਥੇ ਪ੍ਰਸ਼ਾਦ ਚੜ੍ਹਦਾ ਭਾਈ ਮੰਨੀ ਦਾ ਤੇ ਪਤਾਸਿਆਂ ਦਾ। ਤੇ ਆਪਾਂ ਟੇਕ ਕੇ ਆਉਣੇ ਭਾਈ ਬਾਬਿਆਂ ਦੇ ਮੱਥਾ। ਧੰਨ ਮਹਾਰਾਜ। ਸੇਵਾ ਇੱਥੇ ਭਾਈ ਚੱਲੀ ਜਾਂਦੀ ਹੈ, ਸੇਵਾ ਚੱਲੀ ਜਾਂਦੀ ਹੈ ਇੱਥੇ। ਸ਼ਾਮ ਜੀ ਹੋ ਗਈ, ਹੁਣ ਸੇਵਾਦਾਰ ਹਟ ਗਏ ਹੋਣਗੇ। ਤੇ ਉੱਧਰ ਭਾਈ ਸੰਤਾਂ ਦੀਆਂ ਸਮਾਧਾਂ ਹੈਗੀਆਂ ਤੇ ਇੱਧਰ ਸਾਹਮਣੇ ਨੇ ਬਾਬਾ ਜੀ ਨਾਗਾ ਜੀ ਦੀ ਪਿੰਡ ਝੋਲ ਰੋਹੀ। ਦਿਨ ਅੱਜ ਮੰਗਲਵਾਰ। ਸ਼ਾਮ ਦਾ ਵੇਲਾ ਹੋ ਗਿਆ ਭਾਈ। ਬਾਬਾ ਜੀ ਪਹਿਲਾਂ ਉੱਥੇ ਪ੍ਰਸ਼ਾਦ ਤੇ ਆਸ਼ੀਰਵਾਦ ਦੇ ਰਹੇ ਸੀ ਸੰਗਤ ਨੂੰ ਤੇ ਹੁਣ ਬਾਹਰ ਆ ਕੇ ਬੈਠ ਗਏ ਨੇ। ਦਿਨ ਅੱਜ ਭਾਈ ਮੰਗਲਵਾਰ, ਪੂਰੀ ਰੌਣਕ ਲੱਗਦੀ ਹੈ ਇੱਥੇ ਮੰਗਲਵਾਰ ਨੂੰ। ਸ਼ਾਮ ਦਾ ਵੇਲਾ ਹੋ ਗਿਆ।
ਧੰਨ ਮਹਾਰਾਜ, ਧੰਨ। ਜੈ ਸੰਤਾਂ ਦੀ, ਧੰਨ ਮਹਾਰਾਜ। ਚੌੜ ਘਾਟ। ਸ਼ਾਮ ਦਾ ਵੇਲਾ ਹੋ ਗਿਆ, ਜਾਣੀ ਕਿ ਅੱਠ ਕੁ ਵੱਜ ਗਏ ਹੋਣਗੇ ਖਰਾ, ਤੇ ਆਪਾਂ ਵਾਪਸ ਘਰ ਨੂੰ ਆ ਗਏ ਭਾਈ। ਅੱਜ ਤੁਹਾਨੂੰ ਕੁਛ ਬਾਹਲਾ ਕੁਛ ਇਹ ਤਾਂ ਜੇ ਮੰਨੋ ਤਾਂ ਇਹੀ ਸਭ ਕੁਛ ਹੈ ਖਰਾ ਦਿਖਾਉਣ ਵਾਲਾ, ਤੇ ਛੋਟੀ ਵੀਡੀਓ ਹੋ ਸਕਦੀ ਹੈ ਖਰਾ। ਤੇ ਇੱਥੋਂ ਤੱਕ ਦੇਖਿਆ ਸ਼ੁਕਰੀਆ। ਤਾਂ ਮਿਲਦੇ ਹਾਂ ਕਿਸੇ ਚੰਗੇ ਬਲੌਗ ਤੇ ਸੋਹਣੇ ਬਲੌਗ ਹੋਰ ਬਣਾਇਆ ਕਰਾਂਗੇ ਵਧੀਆ ਤੋਂ ਵਧੀਆ। ਤਾਂ ਨਵੇਂ ਭਰਾ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵਧੀਆ ਲੱਗਦਾ ਹੈਗਾ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ ਭਾ।